ਜਾ ਯੋ ਕਿ ਕਹਣਾ ਚਾਹਉ ਕਿ ਕੀ ਇਹ ਮੰਗ ਪੱਤਰ ਕੀ ਨਾਮ ਤੋਂ ਪੜਾ ਨਾਮ ਰੱਖੋ ਅੰਗਰਾ ਨਾਮ ਸਰਦਾਰ ਗੁਰਸ਼ਰਨ ਸਿੰਘ ਅਸੀਂ ਮੰਗ ਪੱਤਰ ਦੇਣ ਆਏ ਆ 2000 ਸਾਲ ਦੇ ਵਿੱਚ ਨਾ ਬੀਬੀ ਜ਼ਗੀਰ ਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਜ ਉਹਨਾਂ ਤੇ ਸਮੇ ਸਮੇਤੇ ਕਾਲ ਤਖਤ ਸਾਹਿਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਬੁਲਾ ਰਹੇ ਆ ਅਸੀਂ ਚਾਹੁੰਦੇ ਆ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ ਉਹਨਾਂ ਨੇ ਆਪਣੀ ਬੇਟੀ ਦਾ ਕਤਲ ਕੀਤਾ ਸੀ ਜੋ ਕਿ ਉਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਸਜ਼ਾਵਾਂ ਹੋਈਆਂ ਨੇ ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਹੈ ਉਹ ਤੇ ਅਕਾਲ ਤਖਤ ਸਾਹਿਬ ਹੈ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਵੇ ਤੇ ਜੋ ਵੀ ਬੰਦ ਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ ਅਈ ਜਿਹਨਾਂ ਨੇ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਫਿਰ ਦੇ ਜਿਹੜੇ ਨੇ ਉਦੋਂ ਬਲੁੰਦਰੇ ਗਏ ਸੀ ਪਰ ਉਹਨਾਂ ਨੂੰ ਕੋਈ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਅਸੀਂ ਜਿਹੋਨੇ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਨਹੀਂ ਉਹਨਾਂ ਤੇ ਕਾਰਵਾਈ ਕੀਤੀ ਹੈ ਜੀ ਮਾਮਲੇ ਹੋਣੇ ਕਿ ਉੱਠਣ ਦੇ ਆ ਪਹਿਲਾਂ ਵੀ ਹਾਂਜੀ ਪਹਿਲਾਂ ਵੀ ਮਾਮਲੇ ਪਹਿਲਾਂ ਵੀ ਉੱਠਦੇ ਸੀ ਪਰ ਪਹਿਲਾਂ ਕਿਸੇ ਨੇ ਗੌਰ ਨਹੀਂ ਕੀਤਾ ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਗੁਨਾਹ ਗੁਨਾਹਾਂ ਨੇ ਉਹ ਗਲਤੀਆਂ ਕੀਆਂ ਆਈਆਂ ਨੇ ਉਹਨਾਂ ਨੂੰ ਬੁਲਾ ਰਹੇ ਨੇ ਅਸੀਂ ਇਹ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ ਅਸੀਂ ਬੀਬੀ ਜ਼ਗੀਰ ਕੌਰ ਦੇ ਖਿਲਾਫ ਦੀ ਮੈਂ ਕਿਵੇਂ ਪਹੁੰਚ ਕਿਹੜੀ ਤੋਰ ਦੀ ਅਸੀਂ ਸਿੱਖ ਸੰਗਤ ਨਾਮ ਲੈਵਾ ਗੁਰਨਾਮਕ ਨਾਮ ਲੈਵਾ ਸੰਗਤ ਲਵਾਉਂਦੇ ਆਂ ਇਹ ਸ਼ੋਸ਼ਣ ਦੀ ਮਰਿਆਦ ਤੇ ਮੰਗ ਪੱਤਰ ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ ਉਹਨਾਂ ਨੇ ਮੰਗ ਪੱਤਰ ਲੈ ਲਿਆ ਤਾਂ ਕਹਿੰਦੇ ਕਿ ਅਸੀਂ ਸਾਰੀ ਗੱਲ ਆਪਣੇ ਕੋਲ ਉਹਨਾਂ ਤੱਕ ਪਹੁੰਚਾ ਦਾਂਗੇ ਬਾਕੀ ਅਸੀਂ ਤੁਹਾਡੇ ਰਾਇਂ ਪਹੁੰਚਾਉਣੀ ਚਾਹੁੰਦੇ ਆਂ ਗੱਲ ਸਿੰਘ ਸਾਹਿਬ ਨੂੰ ਬਾਕੀ ਸਿੱਖ ਸੰਗਤ ਨੂੰ ਪਰਸਨਲ ਮਿਲੋਗੇ ਸਿੰਘ ਸਾਹਿਬ ਨੂੰ ਬਾਅਦ ਵਿੱਚ ਹਾਂਜੀ ਮਿਲਾਂਗੇ ਭਾਗ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਹਿਬ ਸੰਗਤ ਜਿੱਦਾਂ ਅੱਜ ਪਹਿਲਾ ਵੀ ਅਕਾਲ ਤਖਤ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ ਐਂ ਅਕਾਲ ਤਖਤ ਤੇ ਅੱਜ ਤੋਂ ਦਾਸ ਦੇ ਵਿੱਚ ਵੀ ਇੱਥੇ ਅਸੀਂ ਦੇਖ ਕੇ ਗਏ ਆ ਐਪਲੀਕੇਸ਼ਨ ਕੀਤੀ ਬੀਬੀ ਜਗੀਰ ਕੌਰ ਤੇ ਜੋ ਕਿ ਸਾਨੂੰ ਉਦੋਂ ਵੀ ਨਹੀਂ ਕੋਈ ਸਾਨੂੰ ਕੋਈ ਮਿਲਿਆ ਇਹਦਾ ਕੋਈ ਹੱਕ ਤੇ ਹੋਣਾ ਹੀ ਨਹੀਂ ਬੇਨਤੀ ਇਹੀ ਕਰਨ ਆਏ ਆ ਕਿ ਬੀਬੀ ਜ਼ਗੀਰ ਕੌਰ ਨੇ 2000 ਦੇ ਵਿੱਚ ਆ ਜਿਹੜਾ ਕੁੜੀ ਮਾਰਦਾ ਕੇਸ ਵੀ ਆਪਣਾ ਕਿੱਦਾਂ ਜ਼ਬਰਦਸਤ ਗੁਨਾਹ ਕੀਤਾ ਵਾ ਅਸੀਂ ਇਹੀ ਅਪੀਲ ਕਰਨੇ ਆ ਕਿ ਇੱਕ ਦੇ ਇਹ ਕੀਤਾ ਇੱਕ ਉਹਨੇ ਬੱਚਾ ਛੋਟਾ ਮਾਰਿਆ ਅਦਾਲਤ ਵੱਲੋਂ 5 ਸਾਲ ਦੀ ਇਹਨੂੰ ਸਜ਼ਾ ਹੋਈ ਆ ਤੇ 5 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਸਾਫ ਕਾਇ ਪ੍ਰਧਾਨੇ ਸ਼੍ਰੋਮਣਿਕ ਕਮੇਟੀ ਦੀ ਤੇ ਇੱਕ ਇੱਕ ਅਪਡੇਟ ਮੰਤਰੀ ਸਭ ਸਾਫਕਾ ਹੋਏ ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ ਤੇ ਅਸੀਂ ਇਹੀ ਕਾਲ ਤੱਕ ਦੇ ਜੇਹੇਦਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਮੂਹ ਸੰਗਤਾਂ ਕਿ ਇਹਨੂੰ ਜਲਦੀ ਜਲਦੀ ਇੱਥੇ ਪੇਸ਼ ਕੀਤਾ ਜਾਵੇ ਤੇ ਸਾਨੂੰ ਸਾਡਾ ਸਿੱਖ ਕੌਮ ਨੂੰ ਸਾਡਾ ਹੱਕ ਦਿੱਤਾ ਜਾਵੇ ਇਹ ਜੇ ਇਨਸਾਫ ਸਿੱਖ ਕੌਮ ਸਾਰੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਜਲਦੀ ਪੇਸ਼ ਕਰਕੇ ਤਲਬ ਕੀਤਾ ਜਾਵੇ ਜਿੱਦਾਂ ਦੁੱਧਿਆਂ ਸ਼ਸਰੇ ਬੰਦੀਆਂ ਸਿੱਖਾਂ ਨੂੰ ਮਤਲਬ ਸਜ਼ਾਵਾ ਸਮੇਂ-ਸਮੇਂ ਤੇ ਮਿਲਣ ਡੀਆਂ ਨੇ ਇਹਨੂੰ ਦਿੱਤੀ ਜਾਵੇ ਤੇ ਫੇਰ ਹੀ ਸਾਡੇ ਇਹ ਰਿਜੈਡੈਂਸ ਸਾਥ ਸਾਥ ਤੋਂ ਉਹਨਾਂ ਦੇ ਬਲੰਦਰੇ ਗਏ ਨੇ ਉਹ ਸਾਨੂੰ ਫੇਰ ਹੀ ਇ ਸਭ ਕੋ ਨੇ ਮਿਲਿਆ ਕਰ ਮੂਹਰੇ ਆਇਆ ਤਾਂ ਸਭ ਇਹ 2002 ਦੇ ਵਿੱਚ ਇਹਨਾਂ ਨੇ ਕੋਰ 2000 ਦੇ ਵਿੱਚ ਇਹਨਾਂ ਨੇ ਹਾਂ ਇਹਨਾਂ ਨੇ ਕੋਰ ਅਪਰਾਧ ਕੀਤਾ 2000 ਦੇ ਵਿੱਚ 2000 ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਕੁੜੀ ਆ ਉਹ ਕੇਸ ਦੇ ਵਿੱਚ ਕੁੜੀ ਮਾਰੀ ਆ 2000 ਆਪਣੇ ਗਿਆ 2000 ਦੇ ਵਿੱਚ ਤੇ ਉਹਦੇ ਤੋਂ ਬਾਅਦ ਜੋ ਇਹਨੂੰ ਫਿਰ ਕੋਰ ਦੇ ਵਿੱਚ ਜਿਹੜੀ ਹਰਪ੍ਰੀਤ ਬੇਟੀ ਮਾਰੀ ਆ ਤੇ ਕਵਲਜੀਤ ਸੱਚੇ ਕਿ ਇਹਦਾ ਜਿਹੜਾ ਜਿਹੜਾ ਕੁੜੀ ਦੇ ਮਾਲਜੇ ਦੇ ਸੰਬੰਧ ਹੀ ਉਹਨੇ ਕੇਸ ਕੀਤਾ ਹਾਈ ਕੋਰਟ ਤੇ ਤੇ ਸਮੇ ਸਮੇਂ ਤੇ ਮਲੇ ਤਰੀਕਾ ਤੇ ਵੀ ਜਾਂਦੀ ਰਹੀ ਆ ਯੋਗ ਸ਼ਹਿਰ ਕੇ ਦਾ ਫਿਰ ਤਰੀਕਾ ਨੇ ਹਾਈ ਕੋਰਟ ਨੇ ਜਿੱਦਾਂ ਇਹਨੂੰ ਫਿਰ 5 ਸਾਲ ਸਜ਼ਾ ਹੋਈ ਆ ਬਾਅਦੋਂ ਇਹ ਵਾਲੀ ਸਜ਼ਾ ਤੇ ਅਸੀਂ ਚਾਹੁੰਦੇ ਆ ਵੀ ਸਾਡਾ ਕੋਰਟ ਜਿਹੜਾ ਉਹ ਸੁਪਰੀਮ ਕੋਰਟ ਸਾਡਾ ਕਾਲ ਚਾਹ ਕਾਲ ਚਾਹ ਕਾਲ ਚਾਹ ਤੱਕ ਤਾਂ ਸਾਹਿਬ ਦੇ ਅੱਗੇ ਅਸੀਂ ਇਹੀ ਮੰਗ ਕਰਨੇ ਆ ਕਿ ਜਿੱਦਾਂ ਸੰਗਤਾਂ ਨੂੰ ਇਹਨਾਂ ਨੂੰ ਸਾਰਿਆਂ ਲੀਡਰਾਂ ਨੂੰ ਜਿੰਨੇ ਵੀ ਲੀਡਰ ਨੇ ਜਿੰਨੇ ਹੋਰ ਸਿੱਖਾ ਦੇ ਵੀਰ ਨੇ ਸਾਰਿਆਂ ਨੂੰ ਪਰੰਪਰਾ ਦੇ ਨਾਲ ਸਜ਼ਾ ਹੋਈ ਆ ਇੱਦਾਂ ਹੀ ਇਹਨੂੰ ਬਲਾਜੇ ਬੰਦੀ ਕਾਰਵਾਈ ਇਹਦੇ ਤੇ ਵੀ ਕੀਤੀ ਜਾਏ ਤੇ ਜੇ ਨਾ ਬੰਦੀ ਕਾਰਵਾਈ ਹੋਈ ਤਾਂ ਅਸੀਂ ਇਹ ਤੋਂ ਬਾਅਦ ਚ ਅਸੀਂ ਅਗਲਾ ਆਪਣਾ ਸਟੈਪ ਜਿਹੜਾ ਵਾ ਸਾਨੂੰ ਸੰਗਤਾਂ ਫਿਰ ਚੁੱਕਾਂਗੇ ਦੀ ਹਰ ਇਹੇ ਮੰਗਿਆ ਰਿਵਾਈਵਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨ ਗੁਰਪ੍ਰੀ ਸਿੰਘਾ ਜੀ